ਮੁੰਡੇ ਦੇ ਤੌਰ ਤੇ ਤਰੱਕੀ ਕਰਦਾ, ਉਹਨਾਂ ਨੇ ਤਾਂ ਵੀ ਜੈਲਸੀਆਂ ਕਰਨੀਆਂ ਨੇ।
ਕਰਨੀਆਂ।
ਜੇ ਮੈਂ ਕੁੜੀ ਦੇ ਤੌਰ ਤੇ ਤਰੱਕੀ ਕਰਦਾ ਤਾਂ ਵੀ ਜੈਲਸੀਆਂ ਕਰਦੀਆਂ। ਹੁਣ ਤਾਂ ਮੈਂ ਰਾਹ ਹੀ ਟੇਢਾ ਚੁਣਿਆ, ਹੁਣ ਤੇ Jealousy ਕਰਨਗੇ।
ਜਦੋਂ ਕਿਤੇ ਰਿਸ਼ਤੇਦਾਰੀ 'ਚ ਪ੍ਰੋਗਰਾਮ ਹੁੰਦਾ, ਜੋਰਾਵਰ ਸਰ ਹੁੰਦਾ ਜਾਂ Noor Zora?
ਮੈਂ ਰਿਸ਼ਤੇਦਾਰੀ 'ਚ ਕਦੇ ਪ੍ਰੋਗਰਾਮ ਤੇ ਜਾਂਦਾ ਹੀ ਨਹੀਂ। ਬਚਪਨ 'ਚ ਜਦੋਂ ਮੇਰੇ ਮਾਂ-ਬਾਪ ਜਿਉਂਦੇ ਤੇ ਜਾਂ ਮੇਰੀ ਸਿਸਟਰ ਜਿਉਂਦੀ ਸੀ, ਛੋਟੇ ਹੁੰਦਿਆਂ, ਉਦੋਂ ਮੈਂ ਜ਼ਰੂਰ ਕਿਸੇ ਦੇ ਵਿਆਹ ਸ਼ਾਦੀਆਂ 'ਚ ਮਾਮੇ ਦੀ ਕੁੜੀ ਦੇ, ਮਾਸੀ ਦੀ ਕੁੜੀ ਦੇ। ਮੁੰਡੇ ਦੇ ਤੌਰ ਤੇ ਤਰੱਕੀ ਕਰਦਾ, ਉਹਨਾਂ ਨੇ ਤਾਂ ਵੀ ਜੈਲਸੀਆਂ ਕਰਨੀਆਂ ਨੇ।
ਕਰਨੀਆਂ।
ਜੇ ਮੈਂ ਕੁੜੀ ਦੇ ਤੌਰ ਤੇ ਤਰੱਕੀ ਕਰਦਾ ਤਾਂ ਵੀ ਜੈਲਸੀਆਂ ਕਰਦੀਆਂ। ਹੁਣ ਤਾਂ ਮੈਂ ਰਾਹ ਹੀ ਟੇਢਾ ਚੁਣਿਆ, ਹੁਣ ਤੇ Jealousy ਕਰਨਗੇ ਹੀ ਕਰਨਗੇ।
ਪੱਕਾ ਪੱਕਾ। ਤੇ ਫਿਰ ਜਦੋਂ ਕਿਤੇ ਰਿਸ਼ਤੇਦਾਰੀ 'ਚ ਪ੍ਰੋਗਰਾਮ ਹੁੰਦਾ, ਜੋਰਾਵਰ ਸਰ ਹੁੰਦਾ ਜਾਂ Noor Zora?
ਮੈਂ ਰਿਸ਼ਤੇਦਾਰੀ 'ਚ ਕਦੇ ਪ੍ਰੋਗਰਾਮ ਤੇ ਜਾਂਦਾ ਹੀ ਨਹੀਂ।
ਕਾਰਨ?
ਇਹ ਮੇਰਾ ਪਹਿਲਾਂ ਤੋਂ ਹੀ ਮੇਰੀ ਆਦਤ ਹੈ, ਮੈਂ ਬੜਾ ਇੰਟਰੋਵਰਟ ਰਿਹਾ। ਬਚਪਨ 'ਚ ਜਦੋਂ ਮੇਰੇ ਮਾਂ-ਬਾਪ ਜਿਉਂਦੇ ਤੇ ਜਾਂ ਮੇਰੀ ਸਿਸਟਰ ਜਿਉਂਦੀ ਸੀ, ਛੋਟੇ ਹੁੰਦਿਆਂ, ਉਦੋਂ ਮੈਂ ਜ਼ਰੂਰ ਕਿਸੇ ਦੇ ਵਿਆਹ ਸ਼ਾਦੀਆਂ 'ਚ ਮਾਮੇ ਦੀ ਕੁੜੀ ਦੇ, ਮਾਸੀ ਦੀ ਕੁੜੀ ਦੇ। ਹੁਣ ਮੈਂ ਕਦੇ ਕਿਸੇ ਦੀ ਰਿਸ਼ਤੇਦਾਰੀ 'ਚ ਜਾਂਦਾ ਹੀ ਨਹੀਂ ਵਿਆਹ ਤੇ।
ਕਾਰਨ ਕੀ?
ਵੈਸੇ ਮੇਰੇ ਕੋਲ ਵਿਹਲ ਨਹੀਂ ਹੁੰਦਾ, ਆਹੀ ਦਿਨਾਂ 'ਚ ਵਿਆਹ ਹੁੰਦੇ ਨੇ, ਆਹੀ ਦਿਨਾਂ 'ਚ ਉਹ ਹੁੰਦਾ।
ਇਹ ਦੋਨੇ ਦੋਨਾਂ 'ਚ ਦੂਜੇ ਹੁੰਦੇ।
ਹਾਂ, ਸ਼ਗਨ ਤੇ ਭੇਜ ਦਈਦਾ, ਅਦਰਵਾਈਜ਼ ਮੈਂ ਜਾਣਾ ਲਾਈਕ ਹੀ ਨਹੀਂ ਕਰਦਾ। ਵੈਸੇ ਹੀ ਮੈਂ ਬੜਾ ਇੰਟਰੋਵਰਟ ਹਾਂ। ਜਦੋਂ ਮੈਂ ਆਪਣੇ ਉਹਦੇ 'ਚ ਹੁੰਨਾ, ਬਸ ਮੈਂ ਅੰਦਰ ਹੋਊਂਗਾ ਜਾਂ ਕਿਤੇ ਸ਼ਾਪਿੰਗ ਕਰਨ ਜਾਣਾ ਜਾਂ ਮੈਂ ਗੁਰਦੁਆਰੇ ਚਲੇ ਜਾਣਾ ਜਾਂ ਫਿਰ ਮੈਂ ਸੁੱਤਾ ਹੋਊਂਗਾ ਜਾਂ ਕਿਤਾਬਾਂ ਜਾਂ ਗੀਤ।
ਜਾਂ ਕਿਤਾਬਾਂ ਤੇ ਜਾਂ ਗੀਤ, ਇਹਨਾਂ ਦੇ ਨਾਲ ਜ਼ਿਆਦਾ ਲਗਨ ਤੁਹਾਡੀ।
ਬਸ ਇਹਨਾਂ ਨਾਲ ਜ਼ਿਆਦਾ। ਮੁੰਡੇ ਦੇ ਤੌਰ ਤੇ ਤਰੱਕੀ ਕਰਦਾ, ਉਹਨਾਂ ਨੇ ਤਾਂ ਵੀ ਜੈਲਸੀਆਂ ਕਰਨੀਆਂ ਨੇ।
ਕਰਨੀਆਂ।
ਜੇ ਮੈਂ ਕੁੜੀ ਦੇ ਤੌਰ ਤੇ ਤਰੱਕੀ ਕਰਦਾ ਤਾਂ ਵੀ ਜੈਲਸੀਆਂ ਕਰਦੀਆਂ। ਹੁਣ ਤਾਂ ਮੈਂ ਰਾਹ ਹੀ ਟੇਢਾ ਚੁਣਿਆ, ਹੁਣ ਤੇ Jealousy ਕਰਨਗੇ ਹੀ ਕਰਨਗੇ।
ਜਦੋਂ ਕਿਤੇ ਰਿਸ਼ਤੇਦਾਰੀ 'ਚ ਪ੍ਰੋਗਰਾਮ ਹੁੰਦਾ, ਜੋਰਾਵਰ ਸਰ ਹੁੰਦਾ ਜਾਂ Noor Zora?
ਮੈਂ ਰਿਸ਼ਤੇਦਾਰੀ 'ਚ ਕਦੇ ਪ੍ਰੋਗਰਾਮ ਤੇ ਜਾਂਦਾ ਹੀ ਨਹੀਂ। ਬਚਪਨ 'ਚ ਜਦੋਂ ਮੇਰੇ ਮਾਂ-ਬਾਪ ਜਿਉਂਦੇ ਤੇ ਜਾਂ ਮੇਰੀ ਸਿਸਟਰ ਜਿਉਂਦੀ ਸੀ, ਛੋਟੇ ਹੁੰਦਿਆਂ, ਉਦੋਂ ਮੈਂ ਜ਼ਰੂਰ ਕਿਸੇ ਦੇ ਵਿਆਹ ਸ਼ਾਦੀਆਂ 'ਚ ਮਾਮੇ ਦੀ ਕੁੜੀ ਦੇ, ਮਾਸੀ ਦੀ ਕੁੜੀ ਦੇ। ਮੁੰਡੇ ਦੇ ਤੌਰ ਤੇ ਤਰੱਕੀ ਕਰਦਾ, ਉਹਨਾਂ ਨੇ ਤਾਂ ਵੀ ਜੈਲਸੀਆਂ ਕਰਨੀਆਂ ਨੇ।
ਕਰਨੀਆਂ।
ਜੇ ਮੈਂ ਕੁੜੀ ਦੇ ਤੌਰ ਤੇ ਤਰੱਕੀ ਕਰਦਾ ਤਾਂ ਵੀ ਜੈਲਸੀਆਂ ਕਰਦੀਆਂ। ਹੁਣ ਤਾਂ ਮੈਂ ਰਾਹ ਹੀ ਟੇਢਾ ਚੁਣਿਆ, ਹੁਣ ਤੇ Jealousy ਕਰਨਗੇ ਹੀ ਕਰਨਗੇ।
ਪੱਕਾ ਪੱਕਾ। ਤੇ ਫਿਰ ਜਦੋਂ ਕਿਤੇ ਰਿਸ਼ਤੇਦਾਰੀ 'ਚ ਪ੍ਰੋਗਰਾਮ ਹੁੰਦਾ, ਜੋਰਾਵਰ ਸਰ ਹੁੰਦਾ ਜਾਂ Noor Zora?
ਮੈਂ ਰਿਸ਼ਤੇਦਾਰੀ 'ਚ ਕਦੇ ਪ੍ਰੋਗਰਾਮ ਤੇ ਜਾਂਦਾ ਹੀ ਨਹੀਂ।
ਕਾਰਨ?
ਇਹ ਮੇਰਾ ਪਹਿਲਾਂ ਤੋਂ ਹੀ ਮੇਰੀ ਆਦਤ ਹੈ, ਮੈਂ ਬੜਾ ਇੰਟਰੋਵਰਟ ਰਿਹਾ। ਬਚਪਨ 'ਚ ਜਦੋਂ ਮੇਰੇ ਮਾਂ-ਬਾਪ ਜਿਉਂਦੇ ਤੇ ਜਾਂ ਮੇਰੀ ਸਿਸਟਰ ਜਿਉਂਦੀ ਸੀ, ਛੋਟੇ ਹੁੰਦਿਆਂ, ਉਦੋਂ ਮੈਂ ਜ਼ਰੂਰ ਕਿਸੇ ਦੇ ਵਿਆਹ ਸ਼ਾਦੀਆਂ 'ਚ ਮਾਮੇ ਦੀ ਕੁੜੀ ਦੇ, ਮਾਸੀ ਦੀ ਕੁੜੀ ਦੇ। ਹੁਣ ਮੈਂ ਕਦੇ ਕਿਸੇ ਦੀ ਰਿਸ਼ਤੇਦਾਰੀ 'ਚ ਜਾਂਦਾ ਹੀ ਨਹੀਂ ਵਿਆਹ ਤੇ।
ਕਾਰਨ ਕੀ?
ਵੈਸੇ ਮੇਰੇ ਕੋਲ ਵਿਹਲ ਨਹੀਂ ਹੁੰਦਾ, ਆਹੀ ਦਿਨਾਂ 'ਚ ਵਿਆਹ ਹੁੰਦੇ ਨੇ, ਆਹੀ ਦਿਨਾਂ 'ਚ ਉਹ ਹੁੰਦਾ।
ਇਹ ਦੋਨੇ ਦੋਨਾਂ 'ਚ ਦੂਜੇ ਹੁੰਦੇ।
ਹਾਂ, ਸ਼ਗਨ ਤੇ ਭੇਜ ਦਈਦਾ, ਅਦਰਵਾਈਜ਼ ਮੈਂ ਜਾਣਾ ਲਾਈਕ ਹੀ ਨਹੀਂ ਕਰਦਾ। ਵੈਸੇ ਹੀ ਮੈਂ ਬੜਾ ਇੰਟਰੋਵਰਟ ਹਾਂ। ਜਦੋਂ ਮੈਂ ਆਪਣੇ ਉਹਦੇ 'ਚ ਹੁੰਨਾ, ਬਸ ਮੈਂ ਅੰਦਰ ਹੋਊਂਗਾ ਜਾਂ ਕਿਤੇ ਸ਼ਾਪਿੰਗ ਕਰਨ ਜਾਣਾ ਜਾਂ ਮੈਂ ਗੁਰਦੁਆਰੇ ਚਲੇ ਜਾਣਾ ਜਾਂ ਫਿਰ ਮੈਂ ਸੁੱਤਾ ਹੋਊਂਗਾ ਜਾਂ ਕਿਤਾਬਾਂ ਜਾਂ ਗੀਤ।
ਜਾਂ ਕਿਤਾਬਾਂ ਤੇ ਜਾਂ ਗੀਤ, ਇਹਨਾਂ ਦੇ ਨਾਲ ਜ਼ਿਆਦਾ ਲਗਨ ਤੁਹਾਡੀ।
ਬਸ ਇਹਨਾਂ ਨਾਲ ਜ਼ਿਆਦਾ। ਮੁੰਡੇ ਦੇ ਤੌਰ ਤੇ ਤਰੱਕੀ ਕਰਦਾ, ਉਹਨਾਂ ਨੇ ਤਾਂ ਵੀ ਜੈਲਸੀਆਂ ਕਰਨੀਆਂ ਨੇ।
ਕਰਨੀਆਂ।
ਜੇ ਮੈਂ ਕੁੜੀ ਦੇ ਤੌਰ ਤੇ ਤਰੱਕੀ ਕਰਦਾ ਤਾਂ ਵੀ ਜੈਲਸੀਆਂ ਕਰਦੀਆਂ। ਹੁਣ ਤਾਂ ਮੈਂ ਰਾਹ ਹੀ ਟੇਢਾ ਚੁਣਿਆ, ਹੁਣ ਤੇ Jealousy ਕਰਨਗੇ ਹੀ ਕਰਨਗੇ।
ਜਦੋਂ ਕਿਤੇ ਰਿਸ਼ਤੇਦਾਰੀ 'ਚ ਪ੍ਰੋਗਰਾਮ ਹੁੰਦਾ, ਜੋਰਾਵਰ ਸਰ ਹੁੰਦਾ ਜਾਂ Noor Zora?
ਮੈਂ ਰਿਸ਼ਤੇਦਾਰੀ 'ਚ ਕਦੇ ਪ੍ਰੋਗਰਾਮ ਤੇ ਜਾਂਦਾ ਹੀ ਨਹੀਂ। ਬਚਪਨ 'ਚ ਜਦੋਂ ਮੇਰੇ ਮਾਂ-ਬਾਪ ਜਿਉਂਦੇ ਤੇ ਜਾਂ ਮੇਰੀ ਸਿਸਟਰ ਜਿਉਂਦੀ ਸੀ, ਛੋਟੇ ਹੁੰਦਿਆਂ, ਉਦੋਂ ਮੈਂ ਜ਼ਰੂਰ ਕਿਸੇ ਦੇ ਵਿਆਹ ਸ਼ਾਦੀਆਂ 'ਚ ਮਾਮੇ ਦੀ ਕੁੜੀ ਦੇ, ਮਾਸੀ ਦੀ ਕੁੜੀ ਦੇ। ਮੁੰਡੇ ਦੇ ਤੌਰ ਤੇ ਤਰੱਕੀ ਕਰਦਾ, ਉਹਨਾਂ ਨੇ ਤਾਂ ਵੀ ਜੈਲਸੀਆਂ ਕਰਨੀਆਂ ਨੇ।
ਕਰਨੀਆਂ।
ਜੇ ਮੈਂ ਕੁੜੀ ਦੇ ਤੌਰ ਤੇ ਤਰੱਕੀ ਕਰਦਾ ਤਾਂ ਵੀ ਜੈਲਸੀਆਂ ਕਰਦੀਆਂ। ਹੁਣ ਤਾਂ ਮੈਂ ਰਾਹ ਹੀ ਟੇਢਾ ਚੁਣਿਆ, ਹੁਣ ਤਾਂ ਜੈਲਸੀ ਕਰਨਗੇ ਹੀ ਕਰਨਗੇ।
ਪੱਕਾ ਪੱਕਾ। ਤੇ ਫਿਰ ਜਦੋਂ ਕਿਤੇ ਰਿਸ਼ਤੇਦਾਰੀ 'ਚ ਪ੍ਰੋਗਰਾਮ ਹੁੰਦਾ, ਜੋਰਾਵਰ ਸਰ ਹੁੰਦਾ ਜਾਂ Noor Zora?
ਮੈਂ ਰਿਸ਼ਤੇਦਾਰੀ 'ਚ ਕਦੇ ਪ੍ਰੋਗਰਾਮ ਤੇ ਜਾਂਦਾ ਹੀ ਨਹੀਂ।
ਕਾਰਨ?
ਇਹ ਮੇਰਾ ਪਹਿਲਾਂ ਤੋਂ ਹੀ ਮੇਰੀ ਆਦਤ ਹੈ, ਮੈਂ ਬੜਾ ਇੰਟਰੋਵਰਟ ਰਿਹਾ। ਬਚਪਨ 'ਚ ਜਦੋਂ ਮੇਰੇ ਮਾਂ-ਬਾਪ ਜਿਉਂਦੇ ਤੇ ਜਾਂ ਮੇਰੀ ਸਿਸਟਰ ਜਿਉਂਦੀ ਸੀ, ਛੋਟੇ ਹੁੰਦਿਆਂ, ਉਦੋਂ ਮੈਂ ਜ਼ਰੂਰ ਕਿਸੇ ਦੇ ਵਿਆਹ ਸ਼ਾਦੀਆਂ 'ਚ ਮਾਮੇ ਦੀ ਕੁੜੀ ਦੇ, ਮਾਸੀ ਦੀ ਕੁੜੀ ਦੇ। ਹੁਣ ਮੈਂ ਕਦੇ ਕਿਸੇ ਦੀ ਰਿਸ਼ਤੇਦਾਰੀ 'ਚ ਜਾਂਦਾ ਹੀ ਨਹੀਂ ਵਿਆਹ ਤੇ।
ਕਾਰਨ ਕੀ?
ਵੈਸੇ ਮੇਰੇ ਕੋਲ ਵਿਹਲ ਨਹੀਂ ਹੁੰਦਾ। ਆਹੀ ਦਿਨਾਂ 'ਚ ਵਿਆਹ ਹੁੰਦੇ ਨੇ, ਆਹੀ ਦਿਨਾਂ 'ਚ ਉਹ ਹੁੰਦਾ।
ਇਹ ਦੋਨੇ ਦੋਨਾਂ 'ਚ ਦੂਜੇ ਹੁੰਦੇ।
ਹਾਂ, ਸ਼ਗਨ ਤੇ ਭੇਜ ਦਈਦਾ, ਅਦਰਵਾਈਜ਼ ਮੈਂ ਜਾਣਾ ਲਾਈਕ ਹੀ ਨਹੀਂ ਕਰਦਾ। ਵੈਸੇ ਹੀ ਮੈਂ ਬੜਾ ਇੰਟਰੋਵਰਟ ਹਾਂ। ਜਦੋਂ ਮੈਂ ਆਪਣੇ ਉਹਦੇ 'ਚ ਹੁੰਨਾ, ਬਸ ਮੈਂ ਅੰਦਰ ਹੋਊਂਗਾ ਜਾਂ ਕਿਤੇ ਸ਼ਾਪਿੰਗ ਕਰਨ ਜਾਣਾ ਜਾਂ ਮੈਂ ਗੁਰਦੁਆਰੇ ਚਲੇ ਜਾਣਾ ਜਾਂ ਫਿਰ ਮੈਂ ਸੁੱਤਾ ਹੋਊਂਗਾ ਜਾਂ ਕਿਤਾਬਾਂ ਜਾਂ ਗੀਤ।
ਜਾਂ ਕਿਤਾਬਾਂ ਤੇ ਜਾਂ ਗੀਤ, ਇਹਨਾਂ ਦੇ ਨਾਲ ਜ਼ਿਆਦਾ ਲਗਨ ਤੁਹਾਡੀ।
ਬਸ ਇਹਨਾਂ ਨਾਲ ਜ਼ਿਆਦਾ।